ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਜਾ ਰਹੇ ਸੀਗੇ ਜੀ ਚੰਡੀਗੜ੍ਹ ਤੇ ਇਸ ਟਾਈਮ ਹੈਗੇ ਆ ਜੇ ਬਨੂੜ, ਤੇ ਬਨੂੜ ਦੇ ਲਾਗੇ ਆਪਣੇ ਇੱਕ ਆ ਤੁਸੀਂ ਦੇਖ ਰਹੇ ਹੋ ਪਿੱਛੇ ਪੰਜਾਬੀ ਭਰਾ ਨੇ, ਇਹਨਾਂ ਨੇ ਕੜੀ ਚਾਵਲ ਦੀ ਸਟਾਲ ਆਪਣੀ ਲਾਈ ਹੋਈ ਹੈਗੀ। ਇੱਕ ਗੱਡੀ ਦੇ ਵਿੱਚ ਇਹਨਾਂ ਨੇ ਸਾਰਾ ਸਮਾਨ ਧਰਿਆ ਹੋਇਆ। ਮਿਲਵਾਉਂਦੇ ਆ ਉਸ ਵੀਰ ਨਾਲ ਤੁਹਾਨੂੰ। ਤੇ ਜਿਹੜੀ ਰੋਡ ਜਾ ਰਹੀ ਹੈਗੀ, ਇਹ ਇਸ ਤੋਂ ਅੱਗੇ ਚੰਡੀਗੜ੍ਹ ਨੂੰ ਜਾ ਰਹੀ ਹੈ ਤੇ ਬੈਕ ਸਾਈਡ ਇਸ ਦੇ ਆ ਗਿਆ ਰਾਜਪੁਰਾ। ਤੇ ਮਿਲਵਾਉਂਦੇ ਆ ਬਾਈ ਜੀ ਤੁਹਾਨੂੰ ਵੀਰ ਨਾਲ। ਆਜੋ ਜੀ, ਗੱਲ ਕਰਦੇ ਆ ਬਾਈ ਜੀ ਨਾਲ। ਆ ਦੇਖੋ, ਬਹੁਤ ਸੋਹਣਾ ਸਾਫ ਸਫਾਈ ਦੇ ਨਾਲ ਵੀਰ ਨੇ ਆਪਣੀ ਜਿਹੜੀ ਸਟਾਲ ਹੈ ਉਹ ਇੱਥੇ ਲਾਈ ਹੋਈ ਹੈ। ਕਰਦੇ ਆ ਗੱਲ ਬਾਈ ਜੀ ਨਾਲ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਵਧੀਆ, ਠੀਕ ਠਾਕ ਹੋ ਬਾਈ ਜੀ?
ਬਾ ਵਧੀਆ ਜੀ, ਵਧੀਆ, ਠੀਕ ਠਾਕ ਜੀ।
ਕਿਹੜਾ ਪਿੰਡ ਹੈ ਬਾਈ ਜੀ ਆਪਣਾ?
ਮੇਰਾ ਧਵਾਲੀ ਪਿੰਡ ਹੈ ਜੀ, ਰਾਜਪੁਰੇ ਲਾਗੇ।
ਇੱਥੋਂ ਲਾਗੇ ਹੀ ਹੈ।
ਹਾਂਜੀ ਹਾਂ, ਤੇ ਦਸ ਕਿਲੋਮੀਟਰ ਹੈਗਾ।
ਤੇ ਠੀਕ ਹੈ ਜੀ। ਬਾਈ ਜੀ, ਕਿੰਨੇ ਕੁ ਟਾਈਮ ਦੇ ਕੰਮ ਕਰ ਰਹੇ ਹੋ ਤੁਸੀਂ ਉਰੇ?
ਇਹ ਦੋ ਮੰਥ ਹੋ ਗਏ ਸਰ ਆਪਾਂ ਨੂੰ, ਦੋ ਮਹੀਨੇ ਦੇ ਕਰੀਬ ਹੋ ਗਏ।
ਹਾਂਜੀ, ਦੋ ਮਹੀਨੇ ਦੇ ਕਰੀਬ।
ਹਾਂਜੀ ਹਾਂ, ਬਹੁਤ ਵਧੀਆ ਚੱਲ ਰਿਹਾ।
ਵਧੀਆ ਚੱਲ ਰਿਹਾ ਜੀ? ਕੀ ਕੁਛ ਦੇ ਰਹੇ ਹੋ ਬਾਈ ਜੀ?
ਇਹ ਕੜੀ ਹੈ ਜੀ, ਰਾਜਮਾ ਤੇ ਦਾਲ ਹੈ ਤੇ ਸਬਜ਼ੀਆਂ ਬਦਲ ਬਦਲ ਕੇ ਆਪਾਂ ਲਿਆਈ ਦੀਆਂ, ਸੁੱਕੀ ਸਬਜ਼ੀ ਵੀ ਜਿਵੇਂ ਅੱਜ ਕੱਲ੍ਹ ਦੇ ਮੌਸਮ ਦੇ ਹਿਸਾਬ ਨਾਲ ਚੱਲ ਰਹੀ ਹੈ, ਉਹਦੇ ਹਿਸਾਬ ਨਾਲ ਬਣਾਈ ਦੀ ਸਬਜ਼ੀ ਆਪਾਂ।
ਅੱਛਾ ਜੀ, ਕੰਮ ਵਧੀਆ ਚੱਲ ਰਿਹਾ।
ਕੰਮ ਬਹੁਤ ਵਧੀਆ ਜੀ।
ਤੇ ਬਾਈ ਜੀ, ਨਾਲ ਵਾਲੇ ਜਾਂ ਪਿੰਡ ਵਾਲੇ ਕਹਿੰਦੇ ਨਹੀਂ ਹੈਗੇ ਵੀ ਤੁਸੀਂ ਆ ਕੀ ਕੰਮ ਸਟਾਰਟ ਕਰ ਰੱਖਿਆ?
ਨਹੀਂ, ਪਿੰਡ ਵਾਲੇ ਬੜੇ ਹੈਲਪਫੁਲ ਨੇ, ਬਹੁਤ ਵਧੀਆ ਕਹਿੰਦੇ ਨੇ, ਬਹੁਤ ਵਧੀਆ ਕਰ ਲਿਆ।
ਅੱਛਾ ਜੀ,
ਹਰੇਕ ਹਰ ਕੋਈ ਐਵੇਂ ਕਹਿੰਦਾ ਵੀ ਬਹੁਤ ਵਧੀਆ ਕਰ ਲਿਆ ਤੁਸੀਂ।
ਠੀਕ ਹੈ ਜੀ।
ਹਾਂ, ਬਸ ਸਾਥ ਦੇ ਰਹੇ ਨੇ ਪਿੰਡ ਵਾਲੇ ਵੀ ਵੀ ਬਹੁਤ ਵਧੀਆ। ਬਲਕਿ ਅੱਗੇ ਆਪਣੀ ਜਿਹੜੀ ਨਿਊ ਜਨਰੇਸ਼ਨ, ਉਹਦੇ ਵਾਸਤੇ ਵੀ ਸੇਧ ਆਪਾਂ ਨੂੰ ਜੀ ਕਿ ਆਪਣੇ ਪਰਦੇਸੀ ਆ ਕੇ ਵੀ ਇੱਥੇ ਕੰਮ ਕਰਦੇ ਨੇ ਜੀ, ਕਿ ਆਪਾਂ ਵੀ ਤਾਂ ਬਾਹਰ ਜਾਂਦੇ ਆ ਜੀ, ਕਿ ਆਪਾਂ ਨੂੰ ਵੀ ਇਹ ਕੰਮ ਕਰਨਾ ਚਾਹੀਦਾ।
ਜੀ ਬਿਲਕੁਲ ਬਾਈ, ਬਿਲਕੁਲ
ਆਪਣੀਆਂ ਗੌਰਮੈਂਟਾਂ ਵੀ ਕਹਿੰਦੀਆਂ ਵੀ ਆਪਾਂ ਨੂੰ ਕੰਮ ਕਰਨਾ ਚਾਹੀਦਾ, ਬਾਹਰ ਨੂੰ ਭੱਜਦੇ ਆ ਜੀ ਆਪਾਂ।
ਬਿਲਕੁਲ ਬਾਈ।
ਦੇਖੋ ਜੀ, ਮੇਰਾ ਬੇਟਾ ਵੀ ਬਾਹਰ ਹੈ ਵੈਸੇ ਤਾਂ, ਕੈਨੇਡਾ ਕੈਨੇਡਾ ਤੇ ਮੈਂ ਵੀ ਬਾਹਰ ਜਾ ਕੇ ਆਇਆ ਕੈਨੇਡਾ, ਛੇ ਮਹੀਨੇ ਲਾ ਕੇ ਆਇਆ ਉੱਥੇ।
ਅੱਛਾ ਜੀ, ਕਿਹੜੀ ਥਾਂ ਬਾਈ ਜੀ? ਠੀਕ ਹੈ ਜੀ।
ਪਰ ਛੇ ਮਹੀਨੇ ਲਾ ਕੇ ਆ ਕੇ ਮੈਂ ਉੱਥੇ ਦੇਖ ਲਿਆ ਵੀ ਕੀ ਪ੍ਰੋ ਆਪਣਾ ਇੱਥੇ ਹੈ ਪ੍ਰੋਗਰਾਮ, ਤੇ ਇੱਥੇ ਆ ਕੇ ਆਪਾਂ ਨੇ ਇਹ ਕੰਮ ਕੀਤਾ ਜੀ।
ਅੱਛਾ ਜੀ। ਵੈਸੇ ਬਾਈ ਜੀ, ਜਿਹੜਾ ਬੰਦਾ ਕਿਰਾ ਕੈਨੇਡਾ ਵਾ ਗਿਆ, ਉਹ ਉਰੇ ਆ ਕੇ ਕੰਮ ਨਹੀਂ ਕਰਦਾ ਹੁੰਦਾ ਨਾ, ਇੱਕ ਧਾਰਨਾ ਹੈਗੀ ਆਪਣੇ ਮੰਨ ਲਓ।
ਨਾ ਨਾ, ਉਹ ਮੇਰੇ ਹਾਂ, ਬਿਲਕੁਲ ਬਿਲਕੁਲ, ਇਹ ਹੈਗੀ ਹੈ ਜੀ। ਇਹ ਜ਼ਰੂਰ ਕਹਿੰਦੇ ਹੀ ਨੇ ਲੋਕੀ ਵੀ ਜਿਹੜਾ ਇੱਕ ਵਾਰ ਵਗ ਗਿਆ ਜੀ, ਉਹ ਦੁਬਾਰੇ ਨਹੀਂ ਆਉਂਦਾ ਹੈਗਾ।
ਬਿਲਕੁਲ ਬਾਈ ਜੀ,
ਪਰ ਸਾਡੀ ਸੋਚ ਇਹ ਹੈ ਕਿ ਆਪਾਂ ਉਰੇ ਆ ਕੇ ਆਪਣੇ ਪੰਜਾਬ ਦਾ ਭਵਿੱਖ ਸਵਾਰੀਏ, ਆਪਾਂ ਵੀ ਅੱਗਾ ਕੰਮ ਕਰੀਏ ਜੀ ਸਾਰਾ ਜੋ ਵੀ ਕਰਨਾ ਹੁੰਦਾ ਜੀ।
ਬਿਲਕੁਲ ਬਿਲਕੁਲ।
ਹਾਂਜੀ ਹਾਂ, ਠੀਕ ਹੈ।
ਆਹ ਸਾਰਾ ਸਮਾਨ ਬਾਈ ਜੀ ਇਹਦੇ ਵਿੱਚ ਗੱਡੀ 'ਚ ਲੈ ਕੇ ਆ ਜਾਂਦੇ ਹੋ ਫਿਰ?
ਹਾਂਜੀ ਹਾਂ, ਗੱਡੀ 'ਚ ਲੈ ਕੇ ਆ ਜਾਂਦੇ ਸਾਰਾ। ਇਹ ਰਾਈਸ ਹੈ ਜੀ, ਇਹ ਲੱਸੀ ਹੈ ਜੀ, ਲੱਸੀ ਆਪਣੇ ਘਰ ਦੇ ਲੈ ਕੇ ਆਉਂਦੇ ਆ ਜੀ।
ਬਿਲਕੁਲ ਜੀ, ਬਿਲਕੁਲ।
ਤੇ ਇਹ ਪਿਆਜ਼ ਵਗੈਰਾ ਜਿਹੜਾ ਆਪਾਂ ਤੇ ਪਾਉਂਦੇ, ਇਹ ਪਿਆਜ਼ ਹੈ ਜੀ।
ਤੇ ਆਹ ਕੜੀ ਹੈ ਜੀ, ਕੜੀ ਪਕੌੜਾ ਜੀ, ਤੇ ਇਹ ਰਾਜਮਾ ਨੇ ਜੀ, ਤੇ ਅੱਜ ਇਹ ਦਾਲ ਹੈ, ਹਾਂ, ਬਲੈਕ ਦਾਲ ਹੈ ਜੀ।
ਬਹੁਤ ਵਧੀਆ ਬਾਈ ਜੀ, ਚਲੋ ਆਪਣਾ ਕੰਮ ਹੈ ਹਨਾ, ਆਪਾਂ ਕਰ ਰਹੇ ਹਾਂ ਵਧੀਆ, ਆਪਣੇ ਮਨ ਨੂੰ ਸੰਤੁਸ਼ਟੀ ਹੈ।
ਹਾਂਜੀ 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 ਬਿਲਕੁਲ ਜੀ ਸਰ।
ਪਰਮਾਤਮਾ ਸੁੱਖ ਰੱਖੇ, ਚਲੋ ਕੰਮ ਬਹੁਤ ਵਧੀਆ ਤੁਹਾਡਾ ਚੱਲਣਾ ਚਾਹੀਦਾ। ਆਪਣਾ ਸ਼ੁਭ ਨਾਮ ਕੀ ਹੈ ਬਾਈ ਜੀ?
ਹਾਂਜੀ ਹਾਂਜੀ ਸ਼ੇਰ ਸਿੰਘ ਹੈ ਜੀ।
ਫੋਨ ਨੰਬਰ ਬਾਈ?
ਪਚਾਨਵੇਂ ਜ਼ੀਰੋ ਤੇਰਾਂ ਪੈਂਤੀ ਚਾਰ ਸੌ ਤਿਰਾਸੀ।
ਇਹ ਰਾਜਪੁਰਾ ਰੋਡ ਦੇ ਇਹਦੇ ਆਪੋਜ਼ਿਟ ਹੀ ਨਾ ਹੈ ਨਾ ਜੀ?
ਡੀ ਮਾਰਟ ਹੈ ਜੀ, Opposite D mart.
ਠੀਕ ਹੈ
ਹਾਂਜੀ।
ਬਾਈ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀਰ ਬਾਰੇ?
ਅ, ਬਾਈ ਜੀ, ਅੱਜ ਅਸੀਂ ਜਾ ਰਹੇ ਸੀ ਪਟਿਆਲਾ ਤੋਂ ਜੀਰਕਪੁਰ ਰੋਡ ਤੇ, ਸਰਦਾਰ ਸ਼ੇਰ ਸਿੰਘ ਜੀ ਨਾਲ ਮੁਲਾਕਾਤ ਹੋਈ, ਬੜੀ ਮਨ ਨੂੰ ਖੁਸ਼ੀ ਹੋਈ ਕਿ ਆਪਦਾ ਸਰਦਾਰ ਭਰਾ ਇੱਕ ਆਪਣਾ ਰੁਜ਼ਗਾਰ ਕਰ ਰਿਹਾ ਹੈ। ਪੁੱਛਣ ਤੇ ਪਤਾ ਲੱਗਿਆ ਕਿ ਬੇਟਾ ਵੀ ਕੈਨੇਡਾ ਦੇ ਵਿੱਚ ਹੈ ਤੇ ਬਾਈ ਵੀ ਪੰਜ ਛੇ ਮਹੀਨੇ ਕੈਨੇਡਾ ਲਾ ਕੇ ਆਏ ਨੇ ਤੇ ਮਨ ਨੂੰ ਸੰਤੁਸ਼ਟੀ ਹੋਈ। ਅਸੀਂ ਤਕਰੀਬਨ ਕਿਲੋਮੀਟਰ ਅੱਗੇ ਲੰਘ ਚੁੱਕੇ ਸੀ, ਵਾਪਸ ਮੁੜ ਕੇ ਆਏ ਤੇ ਜਦੋਂ ਭਾਈ ਸਾਹਿਬ ਨਾਲ ਗੱਲ ਕੀਤੀ ਤੇ ਇੱਥੇ ਇਹਨਾਂ ਵੱਲੋਂ ਕੜੀ ਚਾਵਲ ਅਸੀਂ ਖਾਧੇ ਤੇ ਬੜੇ ਸਵਾਦਿਸ਼ਟ ਨੇ। ਮੈਂ ਪੰਜਾਬੀ ਭਰਾਵਾਂ ਨੂੰ ਖਾਸ ਕਰਕੇ ਬੇਨਤੀ ਕਰਦਾ ਵੀ ਇਹ ਇੱਕ ਆਪਣੇ ਲਈ ਐਗਜ਼ਾਮਪਲ ਹੈ ਵੀ ਆਪਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾਂਦੇ ਹਾਂ, ਜਿਵੇਂ ਬਾਈ ਦਾ ਬੇਟਾ ਵੀ ਗਿਆ ਹੋਇਆ, ਪਰ ਇੱਕ ਐਗਜ਼ਾਮਪਲ ਇੱਥੇ ਆ ਕੇ ਇਹਨਾਂ ਨੇ ਸੈੱਟ ਕੀਤੀ ਆ ਕਿ ਆਪ ਦੇਖੋ ਇੱਥੇ ਕੰਮ ਕਰ ਰਹੇ ਨੇ, ਹੱਥਾਂ ਦੀ ਕਿਰਤ ਕਰਦੇ ਆ। ਇੱਕ ਗੁਰਦਾਸ ਮਾਨ ਦਾ ਵੀ ਗੀਤ ਹੈ, ਕੋਈ ਛੋਟਾ ਵੱਡਾ ਨਹੀਂ, ਬੰਦੇ ਦੀ ਛੋਟ ਹੈ ਸੋਚ ਹੈ ਵੱਡੀ ਛੋਟੀ। ਸੋ ਵੱਡੀ ਸੋਚ ਦੇ ਨਾਲ ਆਪਾਂ ਕੰਮ ਕਰਕੇ ਪ੍ਰਾਪਤੀਆਂ ਕਰ ਸਕਦੇ ਹਾਂ। ਤੇ ਖਾਸ ਕਰਕੇ ਮੈਂ ਪੰਜਾਬੀ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਜਰੂਰ ਬਾਈ ਸ਼ੇਰ ਸਿੰਘ ਕੋਲੇ ਰੋਕ ਕੇ ਇੱਥੇ ਕੜੀ ਚਾ ਚੌਲ ਜਾਂ ਜੋ ਵੀ ਇੱਥੇ ਸਮਾਨ ਬਣਦਾ ਉਹ ਖਾ ਕੇ ਜਰੂਰ ਜਾਇਓ। ਸੋ ਬਹੁਤ ਬਹੁਤ ਧੰਨਵਾਦ। ਤੁਸੀਂ ਵੇਖ ਰਹੇ ਹੋ ਇਹ channel YouTube channel Jugnu Gamiwala, ਮੈਂ ਜਗਰਾਜ ਸਿੰਘ ਢਿੱਲੋਂ। ਮਿਲਦੇ ਹਾਂ ਕਿਸੇ ਨਵੇਂ ਕੰਟੈਂਟ ਦੇ ਨਾਲ। ਬਹੁਤ ਬਹੁਤ ਧੰਨਵਾਦ ਜੀ।
ਲਓ ਜੀ, ਇਹ ਜਗਰਾਜ ਸਿੰਘ ਖਾ ਰਹੇ ਨੇ ਕੜੀ ਚਾਵਲ ਤੇ ਨਾਲ ਮੈਂ ਪੀ ਰਿਹਾ ਬਾਈ ਲੱਸੀ। ਆਹ ਦੇਖੋ, ਬਹੁਤ ਹੀ ਵਧੀਆ ਬਾਈ ਨੇ ਪੂਰੀ ਸਫਾਈ ਨਾਲ ਇਹ ਚੀਜ਼ਾਂ ਬਣਾਈਆਂ ਹੋਈਆਂ। ਖਾਸ ਕਰਕੇ ਮੇਨ ਚੀਜ਼ ਇਹੀ ਹੁੰਦੀ ਹੈ ਵੀ ਸਫਾਈ ਦਾ ਬਹੁਤ ਵਧੀਆ ਧਿਆਨ ਰੱਖਿਆ ਹੋਇਆ ਹੈ। ਇਹ ਦੇਖੋ, ਵੀਰ ਟਰੱਕ ਲੈ ਕੇ ਜਾ ਰਹੇ ਸੀਗੇ, ਇਹ ਵੀ ਉਰੇ ਰੁਕੇ ਨੇਗੇ। ਤੇ ਜਿਹੜੀ ਮੇਨ ਚੀਜ਼ ਹੁੰਦੀ ਹੈ ਬਾਈ ਜੀ, ਮੇਨ ਮੰਨ ਲਓ ਸਫਾਈ ਦਾ ਹੁੰਦਾ ਨਾ, ਬਹੁਤ ਵਧੀਆ ਬਾਈ ਨੇ ਸਾਫ਼ ਸੁਥਰੇ ਆਪਣੇ ਬਰਤਨ ਰੱਖੇ ਹੋਏ ਨੇ। ਭਾਂਡਿਆਂ ਦੀ ਦੇਖੋ ਬਹੁਤ ਵਧੀਆ ਸਫਾਈ ਹੈ ਨਾ, ਤੇ ਹਰ ਚੀਜ਼ ਦਾ ਪੂਰਾ ਖਿਆਲ ਰੱਖਿਆ ਹੋਇਆ ਹੈ। ਖਾਸ ਕਰਕੇ ਉਹ ਜਿਹੇ ਜਿਹੜੇ ਆਪਣੇ ਪੰਜਾਬੀ ਭਰਾ ਨੇ, ਜਿਹੜੇ ਆਪਣੀ ਮਿਹਨਤ ਕਰ ਰਹੇ ਨੇ ਤੇ ਦੂਸਰਿਆਂ ਨੂੰ ਵੀ ਇਹ ਇੱਕ ਸੇਧ ਹੈ। ਜਿਹੜੇ ਲੋਕ ਕਹਿੰਦੇ ਨੇ ਨਾ ਵੀ ਪ- ਨੌਕਰੀਆਂ ਨਹੀਂ ਹੈਗੀਆਂ ਜਾਂ ਕੰਮ ਨਹੀਂ ਹੈਗਾ, ਤੇ ਜਾਂ ਮੰਨ ਲਓ ਕੋਈ ਦੇਖਦੇ ਨੇ ਵੱਡੀਆਂ ਵੱਡੀਆਂ ਦੁਕਾਨਾਂ। ਆਹ ਦੇਖ ਲਓ ਵੀ ਇਹ ਬਿਲਕੁਲ ਰੋਡ ਹੈ, ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਬਨੂੜ ਹੈ, ਜੀਰਕਪੁਰ ਰੋਡ ਹੈ ਤੇ ਇਸ ਪਾਸੇ ਰਾਜਪੁਰਾ ਰਹਿ ਗਿਆ। ਇਹ ਬਿਲਕੁਲ ਵੀਰ ਨੇ ਸੜਕ ਦੇ ਕੰਢੇ ਤੇ ਇਹ ਜਿਹੜੀ ਸਟਾਲ ਹੈ ਇਹ ਲਾਈ ਹੋਈ ਹੈ। ਆਹ ਵੀਰ ਕੋਲੇ ਸੈਂਟਰੋ ਗੱਡੀ ਹੈ ਆਪਣੀ, ਇਹਦੇ ਉੱਪਰ ਸਾਰਾ ਸਮਾਨ ਘਰੋਂ ਲੈ ਕੇ ਆਉਂਦੇ ਨੇ ਤੇ ਉਸ ਤੋਂ ਬਾਅਦ ਉਰੇ ਆ ਕੇ ਆਪਣਾ ਇਹ ਸਟਾਲ ਲਾ ਲੈਂਦੇ ਨੇ। ਤੇ ਵੀਰ ਕਹਿੰਦਾ ਵੀ ਮੈਂ ਬਹੁਤ ਵਧੀਆ ਸੰਤੁਸ਼ਟ ਹਾਂ। ਬੱਚਾ ਵੀਰ ਦਾ ਮੁੰਡਾ ਕੈਨੇਡਾ ਹੈਗਾ, ਵੀਰ ਆਪ ਵੀ ਕੈਨੇਡਾ ਤੋਂ ਆਇਆ। ਸੋ ਮਿਹਨਤ ਹੈ ਦੇਖੋ ਨਾ, ਵੀ ਮੇਰੇ ਕਹਿਣ ਦਾ ਮਤਲਬ ਸਿਰਫ ਇੰਨਾ ਹੀ ਹੈ ਵੀ ਜੋ ਲੋਕ ਆ ਕਹਿ ਦਿੰਦੇ ਨੇ ਕਿ ਵੀ ਪੰਜਾਬ ਦੇ ਵਿੱਚ ਕੰਮ ਨਹੀਂ ਹੈਗਾ, ਕੰਮ ਬਹੁਤ ਹੈ ਵੀਰ, ਪਰ ਕਰਨ ਦੀ ਬੰਦੇ ਦੀ ਜਿਹੜੀ ਨੀਤ ਹੈ ਉਹ ਹੋਣੀ ਚਾਹੀਦੀ ਹੈ। ਹੁਣ ਜੇ ਮੰਨ ਲਓ ਵੀਰ ਵੀ ਇਹੀ ਗੱਲ ਸੋਚਦਾ ਵੀ ਬੱਚੇ ਕੈਨੇਡਾ ਨੇ, ਮੈਂ ਕੈਨੇਡਾ ਤੋਂ ਆਇਆ, ਮੈਂ ਇਹ ਕੰਮ ਕਿਉਂ ਕਰਾਂ, ਤਾਂ ਗੱਲ ਕੁਝ ਹੋਰ ਹੋਣੀ ਸੀ। ਸੋ ਆਪਦੀ ਮਿਹਨਤ ਦੇ ਸਦਕੇ, ਆਪਦੀ ਦੋ ਹੱਥਾਂ ਦੀ ਕਿਰਤ ਕਰਕੇ ਬਾਈ ਆਪਦਾ ਬਹੁਤ ਵਧੀਆ ਉਰੇ ਕੰਮ ਕਰ ਰਿਹਾ ਹੈ। ਸੋ ਦੂਸਰੇ ਲੋਕਾਂ ਨੂੰ ਵੀ ਇੱਥੋਂ ਤੋਂ ਬਾਈ ਜੀ ਤੋਂ ਸਿੱਖਣ ਦੀ ਲੋੜ ਹੈ ਕਿ ਆਪਣੀ ਮਿਹਨਤ ਕਰੋ, ਰੱਜ ਕੇ ਖਾਓ। ਤੇ ਧੰਨਵਾਦ ਬਾਈ ਜੀ, ਮਿਲਦੇ ਹਾਂ ਕਿਸੇ ਹੋਰ ਇਹੋ ਜਿਹੀ ਵੀਡੀਓ ਨਾਲ। ਤੇ ਦੁਬਾਰਾ ਫਿਰ ਬੇਨਤੀ ਕਰਦੇ ਆ ਵੀ ਇਹ ਸਾਡੇ ਪੰਜਾਬੀ ਭਰਾ ਜਿਹੜੇ ਆਪਣੀ ਮਿਹਨਤ ਕਰਦੇ ਨੇ ਤੇ ਇਹਨਾਂ ਤੋਂ ਸਿੱਖੋ ਕੁਛ, ਤਾਂ ਕਿ ਆਪਾਂ ਵੀ ਆਪਣਿਆਂ ਦਾ ਸਾਥ ਦਈਏ। ਹੋਰ ਜਗ੍ਹਾ ਤੇ ਜਾ ਕੇ ਗੰਦਮੰਦ ਖਾਣ ਨਾਲੋਂ ਤੇ ਫਾਸਟ ਫੂਡ ਵਗੈਰਾ ਹੋਰ ਚੀਜ਼ਾਂ ਖਾਣ ਨਾਲੋਂ ਘੱਟੋ ਘੱਟ ਇਹੋ ਜਿਹੀ ਜਗ੍ਹਾ ਤੇ ਆ ਕੇ ਆਪਣੀ ਘਰ ਦੀ ਦਾਲ ਰੋਟੀ ਤਾਂ ਖਾਓ, ਸਾਫ ਸੁਥਰੀਆਂ ਚੀਜ਼ਾਂ ਤੁਹਾਨੂੰ ਮਿਲਣਗੀਆਂ। ਆਪਣੇ ਬਾਈ ਜੀ ਨੇ ਆਪਦੇ ਦੇਖੋ ਬਿਲਕੁਲ ਪੂਰੀ ਐਨ ਸਫਾਈ ਨਾਲ ਤੇ ਹਰ ਚੀਜ਼ ਬਣਾਈ ਹੋਈ ਹੈ ਤੇ ਸਫਾਈ ਦਾ ਪੂਰਾ ਧਿਆਨ ਰੱਖਿਆ ਹੋਇਆ। ਉਹ ਪਾਣੀ ਵਾਲੇ ਕੈਂਪਰ ਪਏ ਨੇ। ਸੋ ਬਾਈ ਜ਼ਰੂਰ ਜਦੋਂ ਇੱਥੋਂ ਤੁਸੀਂ ਕੋਈ ਵੀ ਇੱਥੋਂ ਦੀ ਟੱਪਦਾ ਹੈਗਾ ਤਾਂ ਬਾਈ ਦੀ ਸਟਾਲ ਰੋਡ ਦੇ ਉੱਪਰ ਲੱਗੀ ਹੋਈ ਹੈ। ਸਾਹਮਣੇ ਇੱਥੇ ਡੀ ਮਾਰਟ ਹੈ, ਡੀ ਮਾਰਟ ਦੇ ਕੋਲੇ ਲੱਗੀ ਹੋਈ ਹੈ ਇਹ ਸਟਾਲ। ਤੇ ਜ਼ਰੂਰ ਰੋਕ ਕੇ ਜਾਓ, ਕੁਛ ਨਾ ਕੁਛ ਬਾਈ ਜੀ ਤੋਂ ਜ਼ਰੂਰ ਖਾ ਪੀ ਕੇ ਜਾਓ ਤਾਂ ਕਿ ਆਪਣਿਆਂ ਦਾ ਸਾਥ ਦਿੱਤਾ ਜਾ ਸਕੇ। ਧੰਨਵਾਦ ਬਾਈ ਜੀ।